ਮੋਬਾਈਲ ਫੋਨ ਖੋਹਣ ਤੇ ਕੁੜੀ ਨੂੰ ਦਰਾੜਨ ਵਾਲੇ ਤਿੰਨ ਵਿਅਕਤੀਆਂ ਨੂੰ Jalandhar police ਨੇ ਕੀਤਾ ਗ੍ਰਿਫਤਾਰ। ਜਾਣਕਾਰੀ ਦਿੰਦਿਆਂ Jalandhar police ਨੇ ਦੱਸਿਆ ਕਿ ਲਕਸ਼ਮੀ ਵਾਸੀ ਲਾਲ ਵਾਸੀ ਗਾਰਡਨ ਕਲੋਨੀ Jalandhar ਨੇ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਹ ਅਤੇ ਉਸ ਦੀ ਭੈਣ ਕੰਮ ਤੋਂ ਵਾਪਸ ਆ ਰਹੇ ਸਨ ਅਤੇ ਤਿੰਨ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਉਸ ਦੇ ਸਾਹਮਣੇ ਮੋਟਰਸਾਈਕਲ ਰੋਕ ਲਿਆ ਤੇ ਮੋਬਾਈਲ ਫੋਨ ਖੋਹਣ ਦੀ ਕੋਸ਼ਿਸ਼ ਕੀਤੀ। ਲਕਸ਼ਮੀ ਨੇ ਬਾਈਕ ਤੇ ਪਿੱਛੇ ਬੈਠੇ ਵਿਅਕਤੀ ਨੂੰ ਫੜ ਲਿਆ, ਪਰ ਮੋਟਰਸਾਈਕਲ ਸਵਾਰ ਉਸ ਨੂੰ ਕਾਫੀ ਦੂਰ ਤੱਕ ਘਸੀਟ ਕੇ ਲੈ ਗਿਆ, ਜਿਸ ਕਾਰਨ ਲੜਕੀ ਦੇ ਕਾਫੀ ਸੱਟਾਂ ਲੱਗੀਆਂ। ਪੁਲਿਸ ਨੇ ਦੱਸਿਆ ਕਿ ਤਫਤੀਸ਼ ਦੌਰਾਨ ਮੁਲਜ਼ਮਾਂ ਦੀ ਪਛਾਣ ਪਵਨਪ੍ਰੀਤ ਸਿੰਘ ਉਰਫ ਬੱਗਾ ਪੁੱਤਰ ਜਸਵੰਤ ਸਿੰਘ ਵਾਸੀ Jalandhar, ਗਗਨਦੀਪ ਸਿੰਘ ਉਰਫ ਗਗਨ ਪੁੱਤਰ ਸੁਖਵਿੰਦਰ ਸਿੰਘ Jalandhar ਅਤੇ ਲਵਪ੍ਰੀਤ ਸਿੰਘ ਪੁੱਤਰ ਸੁਖਵਿੰਦਰ ਸਿੰਘ ਨੂੰ ਥਾਣਾ ਡਿਵੀਜ਼ਨ ਨੰਬਰ ਛੇ ਦੀ ਪੁਲਿਸ ਨੇ ਐਫ ਆਈ ਆਰ ਦਰਜ ਕਰਕੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਵਾਰਦਾਤ ਵਿੱਚ ਵਰਤਿਆ ਗਿਆ ਮੋਟਰਸਾਈਕਲ ਬਰਾਮਦ ਕਰ ਲਿਆ ਹੈ। ਪੁਲਿਸ ਮਾਮਲੇ ਦੀ ਅਗਲੇਰੀ ਜਾਂਚ ਕਰ ਰਹੀ ਹੈ। Bureau report, Jalandhar Breeze T V.
ਇੱਕ ਸਨੈਚਿੰਗ ਦਾ ਵਾਕਿਆ ਸਾਹਮਣੇ ਆਇਆ ਸੀ ਕੁਝ ਦਿਨ ਪਹਿਲਾਂ, ਜਿਹਦੇ ਵਿੱਚ ਅ, ਇੱਕ ਵੀਡੀਓ ਵੀ ਵਾਇਰਲ ਹੋਈ ਸੀ, ਜਿੱਥੇ ਇੱਕ ਲੜਕੀ ਦੇ ਨਾਲ ਸਨੈਚਿੰਗ ਕੀਤੀ ਗਈ ਸੀ ਅ, ਤਿੰਨ ਮੋਬਾਈਲ ਬਾਈਕ ਸਵਾਰ ਵੱਲੋਂ। ਇਹਦੇ ਵਿੱਚ ਅ, ਮਾਮਲੇ ਦੀ ਗੰਭੀਰਤਾ ਨੂੰ ਸਮਝਦੇ ਹੋਏ ਇਮੀਡੀਏਟਲੀ ਜਿਹੜਾ ਹੈਗਾ ਇੱਕ ਸੌ ਅਠਾਨਵੇਂ number F I R division number ਛੇ 'ਚ ਦਰਜ ਕੀਤਾ ਗਿਆ ਸੀ। ਸੀਪੀ ਸਾਹਿਬ ਦੇ ਨਿਰਦੇਸ਼ਨ ਹੇਠ ਵੱਖ-ਵੱਖ ਟੀਮਾਂ ਅਸੀਂ ਜਿਹੜੀ ਹੈਗੀ ਬਣਾਈਆਂ ਔਰ ਆਇਡੈਂਟੀਫਾਈ ਕਰਕੇ ਜਿਹੜਾ ਹੈਗਾ ਅਸੀਂ ਅ, ਅੱਜ ਜਿਹੜੇ ਹੈਗੇ ਤਿੰਨ ਅਕਿਊਜ਼ ਲਵਪ੍ਰੀਤ, ਪਵਨਪ੍ਰੀਤ ਔਰ ਅ, ਇਹਦੇ 'ਚ ਗਗਨਪ੍ਰੀਤ, ਅ, ਇਹਨਾਂ ਨੂੰ ਜਿਹੜਾ ਹੈਗਾ ਅਰੈਸਟ ਕਰ ਲਿਆ ਹੈਗਾ। ਇਹਦੇ 'ਚ ਗਗਨਪ੍ਰੀਤ ਦੀ ਜਿਹੜੀ ਹੈਗੀ ਹਿਸਟਰੀ ਹੈ, ਉਹ ਕ੍ਰਿਮੀਨਲ ਹਿਸਟਰੀ ਹੈਗੀ, ਉਹਦੇ 'ਚ ਤਿੰਨ ਪਰਚੇ ਆਲਰੇਡੀ ਦਰਜ ਹੈਗੇ। ਬਾਕੀਆਂ ਤੇ ਪ੍ਰੀਵੀਅਸਲੀ ਕੋਈ ਐਫ ਆਈ ਆਰ ਨਹੀਂ ਹੈਗੀ। ਅ, ਇਸ ਕੇਸ ਦੇ ਵਿੱਚ ਅ, ਉਹਨਾਂ ਨੂੰ ਅਰੈਸਟ ਕਰ ਲਿਆ ਹੈਗਾ। ਜਿਹੜੀ ਬਾਈਕ ਸੀ ਜਿਹਦੇ 'ਤੇ ਸਨੈਚਿੰਗ ਕੀਤੀ ਗਈ ਸੀ, ਉਹ ਬਾਈਕ ਵੀ ਅਸੀਂ ਬਰਾਮਦ ਕਰ ਲਈ ਹੈਗੀ। ਬਾਕੀ ਅਸੀਂ ਫਰਦਰ ਜਿਹੜੀ ਤਫਤੀਸ਼ ਹੈ, ਉਹ ਅਸੀਂ ਇਹਦੇ ਵਿੱਚ ਕਰ ਰਹੇ ਹਾਂ।